ਆਪਣੀ ਜ਼ਿੰਦਗੀ ਵਿੱਚ ਐਦਾਂ ਦੇ ਇਨਸਾਨ ਬਣੋ ਕਿ ਲੋਕ ਤੁਹਾਡੇ ਆਉਣ ਦਾ ਇੰਤਜ਼ਾਰ ਕਰਨ, ਨਾ ਕਿ ਜਾਣ ਦਾ। ਹਮੇਸ਼ਾ ਤਿੰਨ ਚੀਜ਼ਾਂ ਤੇ ਆਪਣਾ ਧਿਆਨ ਕੇਂਦਰਿਤ ਕਰੋ: ਆਪਣੇ ਆਪ ਤੇ, ਪੈਸਿਆਂ ਤੇ ਅਤੇ ਖੁਸ਼ੀ ਤੇ। ਹਰ ਮਹੀਨੇ ਵਿੱਚ ਇੱਕ ਦਿਨ ਮੈਂ ਕਹੇ ਬਿਨਾਂ ਕੱਢੋ। ਉਸ ਦਿਨ ਆਪਣਾ ਪੂਰਾ ਧਿਆਨ ਦੂਜਿਆਂ ਤੇ ਕੇਂਦਰਿਤ ਕਰੋ, ਦੂਜਿਆਂ ਨੂੰ ਸੁਣੋ ਤੇ ਦੂਜਿਆਂ ਤੋਂ ਹੀ ਸਿੱਖੋ। ਪੂਰੇ ਦਿਨ ਵਿੱਚ ਘੱਟੋ ਘੱਟ 1 ਘੰਟਾ ਚੁੱਪ ਰਹੋ ਜਦੋਂ ਤੁਸੀਂ ਜਾਗਦੇ ਹੋ। ਆਪਣੇ ਕੋਈ ਵੀ ਪੰਜ ਰਿਸ਼ਤੇ ਚੁਣੋ ਜਿਨ੍ਹਾਂ ਨੂੰ ਤੁਸੀਂ ਸੁਧਾਰਨਾ ਚਾਹੁੰਦੇ ਆ, ਉਹਨਾਂ ਦੇ ਨਾਮ ਲਿਖੋ ਅਤੇ ਹਰੇਕ ਨਾਮ ਦੇ ਹੇਠਾਂ ਵੇਰਵਾ ਦਿਓ, ਉਹਨਾਂ ਨੂੰ ਤੁਸੀਂ ਕਿਉਂ ਸੁਧਾਰਨਾ ਚਾਹੁੰਦੇ ਆ। ਸੋਸ਼ਲ ਮੀਡੀਆ ਨੂੰ ਛੱਡ ਕੇ ਅਸਲ ਜ਼ਿੰਦਗੀ ਵਿੱਚ ਰਹਿਣਾ ਸਿੱਖੋ, ਤਾਂ ਹੀ ਤੁਸੀਂ ਖੁਸ਼ ਰਹਿ ਸਕਦੇ ਆ। ਹਮੇਸ਼ਾ ਚੰਗੇ ਕਰਮ ਕਰੋ, ਕਿਉਂਕਿ ਚੰਗੇ ਕਰਮਾਂ ਦਾ ਫਲ ਵੀ ਚੰਗਾ ਹੀ ਹੁੰਦਾ। ਦੁਨਿਆਵੀ ਚੀਜ਼ਾਂ ਦਾ ਆਨੰਦ ਲਓ, ਉਹਨਾਂ ਦੇ ਪਿੱਛੇ ਪਾਗਲ ਹੋਣ ਦੀ ਲੋੜ ਨਹੀਂ। ਇੱਕ ਕਾਮਯਾਬ ਮਰਦ ਦੇ ਪਿੱਛੇ ਔਰਤ ਨਹੀਂ, ਮਾਂ-ਪਿਓ ਦੀ ਪੂਰੀ ਜਵਾਨੀ ਹੁੰਦੀ ਹੈ। ਬੰਦਾ ਸਿਰਫ ਇੱਕ ਖਾਲੀ ਕਿਤਾਬ ਵਰਗਾ, ਜਿਵੇਂ ਜਿਵੇਂ ਲੋਕ ਉਸ ਦੀ ਜ਼ਿੰਦਗੀ ਵਿੱਚ ਆਉਂਦੇ ਜਾਂਦੇ ਆ, ਉਸੇ ਤਰ੍ਹਾਂ ਦੇ ਸਬਕ ਛਪਦੇ ਜਾਂਦੇ ਆ। ਰਿਸ਼ਤਿਆਂ ਨੂੰ ਬਣਾਈ ਰੱਖਣ ਲਈ ਕਦੇ ਅੰਨ੍ਹਾ, ਕਦੇ ਬੋਲਾ ਤੇ ਕਦੇ ਗੂੰਗਾ ਹੋਣਾ ਪੈਂਦਾ। ਸਭ ਤੋਂ ਖਤਰਨਾਕ ਗੁੱਸਾ ਉਸ ਇਨਸਾਨ ਵਿੱਚ ਹੁੰਦਾ ਜਿਸ ਦਾ ਦਿਲ ਸਭ ਤੋਂ ਚੰਗਾ ਹੁੰਦਾ। ਹਾਲਾਤ ਬੰਦੇ ਨੂੰ ਉਹ ਬਣਾ ਦਿੰਦੇ ਆ ਜੋ ਉਹ ਕਦੇ ਨਹੀਂ ਬਣਨਾ ਚਾਹੁੰਦਾ ਸੀ। ਤੁਹਾਡਾ ਨੰਗਾ ਸਰੀਰ ਸਿਰਫ ਉਸ ਇਨਸਾਨ ਲਈ ਬਣਿਆ ਜੋ ਤੁਹਾਡੀ ਰੂਹ ਨੂੰ ਪਿਆਰ ਕਰਦਾ। ਇਨਸਾਨ ਨੂੰ ਹਾਲਾਤਾਂ ਤੋਂ ਜ਼ਿਆਦਾ ਵਿਚਾਰਾਂ ਨਾਲ ਥਕਾਵਟ ਜ਼ਿਆਦਾ ਮਹਿਸੂਸ ਹੁੰਦੀ ਆ। ਜੇਕਰ ਤੁਸੀਂ ਸਹੀ ਆ ਤਾਂ ਤੁਹਾਨੂੰ ਕੁਝ ਵੀ ਸਾਬਤ ਕਰਨ ਦੀ ਲੋੜ ਨਹੀਂ, ਬਸ ਤੁਸੀਂ ਸਹੀ ਬਣੇ ਰਹੋ, ਗਵਾਹੀ ਵਕਤ ਆਪਣੇ ਆਪ ਦਊਗਾ। ਜਿਹੜੇ ਲੋਕ ਤੁਹਾਡੀਆਂ ਸਹੀ ਗੱਲਾਂ ਦਾ ਵੀ ਗਲਤ ਮਤਲਬ ਕੱਢ ਲੈਂਦੇ ਆ, ਉਹਨਾਂ ਨੂੰ ਸਫਾਈ ਦੇਣ ਵਿੱਚ ਆਪਣਾ ਵਕਤ ਕਦੇ ਵੀ ਖਰਾਬ ਨਾ ਕਰੋ। ਇਕੱਲੇ ਚੱਲਣਾ ਸਿੱਖੋ। ਜ਼ਰੂਰੀ ਨਹੀਂ ਕਿ ਜਿਹੜੇ ਇਨਸਾਨ ਅੱਜ ਤੁਹਾਡੇ ਨਾਲ ਆ, ਕੱਲ੍ਹ ਵੀ ਨਾਲ ਹੋਣਗੇ। ਆਪਣੀ ਅੱਜ ਨੂੰ ਦੇਖ ਕੇ ਕਦੇ ਵੀ ਹਾਰ ਨਹੀਂ ਮੰਨਣੀ, ਕਿਉਂਕਿ ਕੱਲ੍ਹ ਨੂੰ ਤੁਸੀਂ ਕੀ ਬਣੋਗੇ ਇਹ ਤੁਸੀਂ ਵੀ ਨਹੀਂ ਜਾਣਦੇ। ਜਦੋਂ ਜ਼ਿੰਦਗੀ ਤੁਹਾਨੂੰ ਮੌਕਾ ਦੇਵੇ ਤਾਂ ਦੂਜਿਆਂ ਦਾ ਹਮਦਰਦ ਬਣੋ, ਉਹਨਾਂ ਦੀ ਜ਼ਿੰਦਗੀ ਦਾ ਸਿਰਦਰਦ ਨਹੀਂ। ਤੇ ਜੇਕਰ ਵੀਡੀਓ ਵਧੀਆ ਲੱਗੀ ਹੈ ਤਾਂ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਵੀਡੀਓ ਨੂੰ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਮੈਂ ਹਾਜ਼ਰ ਹਾਂ ਇੱਕ ਹੋਰ ਨਵੀਂ ਵੀਡੀਓ ਦੇ ਨਾਲ।